ਸ਼ਗਨਾਂ ਨਾਲ ਲਿਆਂਦੀ ਘਰ ਵਿੱਚ, ਸ਼ਗਨਾਂ ਨਾਲ ਲਿਆਂਦੀ ਘਰ ਵਿੱਚ ਸੱਜਰੀ ਬਹੂ ਵਿਆਹ ਕੇ, ਸੰਗਦੀ ਸੰਗਦੀ ਪੈਰ ਟਿਕਾਂਦੀ ਵਿਹੜੇ ਦੇ ਵਿੱਚ ਆ ਕੇ, ਕੰਨ ਵਿੱਚ ਬੋਲੀ ਪਾਈ ਜਦ ਮੈਂ, ਸਰਨਾ ਨਹੀਂ ਸ਼ਰਮਾ ਕੇ, ਗੋਤਣ ਬਣ ਜੇਂਗੀ ਗੋਤ ਕੁਨਾਲਾ ਖਾ ਕੇ। ਗੋਤ ਕੁਨਾਲਾ ਖਾ ਕੇ। ਗੋਤ ਕੁਨਾਲਾ ਜਾਂ ਗੋਤਰ ਥਲੀ ਵਿਆਹ ਕੇ ਆਈ ਨਵੀਂ ਬਹੂ ਨੂੰ ਗੋਤ ਵਿੱਚ ਸ਼ਾਮਲ ਕਰਨ ਦੀ ਇੱਕ ਰਸਮ ਕੀਤੀ ਜਾਂਦੀ ਸੀ। ਇਹ ਰਸਮ ਅੱਜ ਕੱਲ੍ਹ ਅਲੋਪ ਹੋ ਗਈ ਹੈ। ਮਾਲਵੇ ਦੇ ਕੁਝ ਖੇਤਰਾਂ ਵਿੱਚ ਹੀ ਇਹ ਰਸਮ ਨਿਭਾਈ ਜਾਂਦੀ ਹੈ। ਇਸ ਰਸਮ ਵਿੱਚ ਨਵ ਵਿਆਹੀ ਔਰਤ ਨੂੰ ਤਰ੍ਹਾਂ ਤਰ੍ਹਾਂ ਦੇ ਖਾਣੇ ਦਿੱਤੇ ਜਾਂਦੇ ਤੇ ਘਰ ਦੀਆਂ ਬਹੂ ਬੇਟੀਆਂ ਇਸ ਵਿੱਚ ਬੜੇ ਸ਼ੌਕ ਤੇ ਚਾਵਾਂ ਨਾਲ ਸ਼ਾਮਲ ਹੁੰਦੀਆਂ। ਇਹ ਰਸਮ ਸੱਤ ਵਾਰ ਕੀਤੀ ਜਾਂਦੀ। ਨਵੀਂ ਵਿਆਹੀ ਬਹੂ ਦੇ ਮੂੰਹ ਵਿੱਚ ਪੁਰਾਣੀਆਂ ਬਹੂਆਂ ਲੱਡੂ ਪਾਉਂਦੀਆਂ ਅਤੇ ਸਾਂਝੀ ਸਜਾਈ ਥਾਲੀ ਵਿੱਚ ਮਿਲ ਕੇ ਖਾਂਦੀਆਂ। ਇਸ ਤਰ੍ਹਾਂ ਇੱਕ ਤਰ੍ਹਾਂ ਪਿਆਰ ਮੁਹੱਬਤ ਵੀ ਵੱਧਦਾ ਅਤੇ ਨਵ ਵਿਆਹੀ ਦੀ ਜੋ ਪਹਿਲੀ ਗੋਤ ਸੀ, ਉਹ ਛੱਡੀ ਜਾਂਦੀ ਅਤੇ ਜਿਸ ਘਰ ਉਹ ਵਿਆਹ ਕੇ ਆਈ, ਉਸ ਗੋਤ ਵਿੱਚ ਉਹ ਸ਼ਾਮਲ ਹੋ ਜਾਂਦੀ ਸੀ। ਕੁਨਾਲਾ ਸ਼ਬਦ ਮਿੱਟੀ ਦੀ ਬਣਾਈ ਇੱਕ ਵੱਡੀ ਪਰਾਤ ਤੋਂ ਹੁੰਦਾ ਸੀ ਤੇ ਇਸ ਕੁਨਾਲੇ ਵਿੱਚ ਹੀ ਇਹ ਸਾਰੀ ਰਸਮ ਨਿਭਾਈ ਜਾਂਦੀ ਸੀ। ਮਿਲਦੇ ਹਾਂ ਕਿਸੇ ਹੋਰ ਪੰਜਾਬੀ ਵਿਰਾਸਤ ਨਾਲ ਸੰਬੰਧਿਤ ਅਲੋਪ ਹੁੰਦੀ ਜਾ ਰਹੀ ਕਿਸੇ ਹੋਰ ਰਸਮ ਨਾਲ। ਤਦ ਤੱਕ ਖੁਦਾ ਹਾਫਿਜ਼।